ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ 24x7 ਪੰਜਾਬ ਗੁਰਦਾਸਪੁਰ ਦੇ ਪਿੰਡ ਬਾਗਾ ਵਿੱਚ ਲੋਕਾਂ ਨੇ ਸਰਪੰਚ ਖਿਲਾਫ ਖੋਲਿਆ ਮੋਰਚਾ ਗੁਰਦਾਸਪੁਰ ਦੇ ਹਲਕੇਸ਼ਰੀ ਗੋਲਬਿੰਦਪੁਰ ਦੇ ਪਿੰਡ ਪਾਗਾ ਤੋਂ ਸਾਹਮਣੇ ਆਇਆ ਹੈ ਚਿੱਥੋ ਦੀ ਪਿੰਡ ਦੇ ਲੋਕਾਂ ਨੇ ਆਪਣੇ ਸਾਬਕਾ ਸਰਪੰਚ ਉੱਤੇ આરોਪ ਲਗਾਉਂਦੇ ਕਿਹਾ ਹੈ ਕਿ ਸਾਬਕਾ ਸਰਪੰਚ ਨਿਸ਼ਾਨ ਸਿੰਘ ਵੱਲੋਂ ਕੱਚੇ ਮਕਾਨਾਂ ਦੀਆਂ ਗਰੰਟਾ ਯੋਗ ਉਮੀਦਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ ਉਹਨਾਂ ਨੇ ਕਿਹਾ ਕਿ ਸਰਪੰਚ ਵੱਲੋਂ ਚਾਹੇਤੇ ਵਿਅਕਤੀਆਂ ਨੂੰ ਕੱਚੇ ਘਰਾਂ ਦੀਆਂ ਗਰੰਟਾ ਦਿੱਤੀਆਂ ਗਈਆਂ ਅਤੇ ਪਸ਼ੂਆਂ ਵਾਸਤੇ ਛੱਡ ਬਣਾਉਣ ਲਈ ਇੱਕ ਲੰਬੜਦਾਰ ਨੂੰ ਤਿੰਨ ਛੱਡ ਬਣਾਉਣ ਦੀ ਗਰੰਟੀ ਦਿੱਤੀ ਗਈ ਜਦੋਂ ਕਿ ਇੱਕ ਵਿਅਕਤੀ ਨੂੰ ਇੱਕ ਹੀ ਦਿੱਤੀ ਜਾ ਸਕਦੀ ਹੈ ਉਹਨਾਂ ਨੇ ਕਿਹਾ ਕਿ ਇਹ ਯੋਗਕਰਾਰ ਦਿੱਤੇ ਵਿਅਕਤੀ ਦੇ ਮਤੇਤੇ ਜਾਲੀ ਦਸਤਦ ਕਰਕੇ ਉਹਨਾਂ ਨੂੰ ਸਰਕਾਰੀ ਗ੍ਰਾਂਟ ਮੁਹੱਈਆ ਕਰਵਾਈ ਗਈ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਾਬਕਾ ਸਰਪੰਚ ਉਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਉਧਰ ਦੂਜੇ ਪਾਸੇ ਸਾਬਕਾ ਸਰਪੰਚ ਨਿਸ਼ਾਨ ਸਿੰਘ ਦਾ ਕਹਿਣਾ ਹੈ ਕਿ ਘਰ ਘਰ ਜਾ ਕੇ ਮੋਕਾ ਵੇਖ ਕੇ ਉਹਨਾਂ ਨੂੰ ਸਰਕਾਰੀ ਗ੍ਰਾਂਟ ਮੁਹੱਈਆ ਹੋਈ ਹੈ ਉਹਨਾਂ ਨੇ ਕਿਹਾ ਕਿ ਕਿਸੇ ਵੀ ਪੰਚਾਇਤ ਮੈਂਬਰਾਂ ਦੇ ਜਾਲੇਦਸਤਕਤ ਨਹੀਂ ਕੀਤੇ ਗਏ ਜੋ ਪਿੰਡ ਦੇ ਲੋਕ ਜਾਲੇਦਸਤਕਤ ਦੱਸ ਰਹੇ ਨੇ ਉਹ ਉੱਚ ਅਧਿਕਾਰੀਆਂ ਕੋਲੋਂ ਜਾਂਚ ਕਰਵਾ ਸਕਦੇ ਨੇ ਉਦੋਂ ਹੀ ਜਦ ਬੀਡੀਪੀਓ ਸੁਖਜੀਤ ਕੋਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਲੋਕਾਂ ਵੱਲੋਂ ਸਾਬਕਾ ਸਰਪੰਚ ਨਿਸ਼ਾਨ ਸਿੰਘ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ ਜਿਸ ਦੇ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਜੇਕਰ ਰੋਪੇ ਪਾਇਆ ਗਿਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਮਾਮਲਾ ਸਾਡੇ ਸਾਫਕਾ ਸਰਪੰਚ ਸਾਹਿਬ ਦਾਵਾ ਕਰਾਵਾ ਕਿ ਜਦੋਂ ਸਾਡੇ ਪਿੰਡ ਦੇ ਵਿੱਚ ਕੱਚੇ ਘਰ ਕੱਚੇ ਕੋਠੇ ਨੂੰ ਪੱਕਾ ਕਰਨ ਦੇ ਜਿਹੜੇ ਮਤੇ ਜਦੋਂ ਪਾਏ ਗਏ ਆ ਉਹਦੇ ਵਿੱਚ ਕੀ ਹੁੰਦਾ ਕਿ ਕੋਈ ਭਲੀ ਭੰਤੀ ਜਾਣਦੇ ਜੇ ਇਹ ਗੱਲ ਵੀ ਪ੍ਰोसीडिंग ਬੁੱਕ ਦੇ ਵਿੱਚ ਸਰਪੰਚ ਪੰਚਾਂ ਦੇ ਨਾਲ-ਨਾਲ ਕੁਝ ਗਵਾਹਾਂ ਦੇ ਵੀ ਜਿਹੜੇ ਆ ਸਾਈਨ ਹੁੰਦੇ ਆ ਤੇ ਉਹਦੇ ਵਿੱਚ ਯੋਗ ਅਯੋਗ ਲਿਖੇ ਜਾਂਦੇ ਆ ਕਿ ਜਿਹੜੇ ਯੋਗ ਆ ਉਹ ਉਸ ਉਸ ਤੋਂ ਬਣਾਏ ਜਿਨ੍ਹਾਂ ਨੂੰ ਆਪਾਂ ਜੋਗ ਲਿਖਦੇ ਨੇ ਪ੍ਰੋਸੀਡਿੰਗ ਬੁੱਕ ਵਿੱਚ ਉਹਨਾਂ ਦੇ ਹਾਵ ਨਾਲ ਨਾਲ ਉਹਨਾਂ ਦੇ ਜਿਹੜੇ ਕੱਚੇ ਕੋਠੀ ਪੱਕੇ ਹੋ ਜਾਂਦੇ ਹੁਣ ਇੱਥੇ ਕੀ ਹੋਇਆ ਕਿ ਕੁਝ ਸ਼ਰਾਰਤੀ ਬੰਦੇ ਮੈਂ ਕਹਾਂਦਾ ਆਂ ਦੇ ਪਿੰਡ ਦੇ ਕੋਈ ਸ਼ਰਾਰਤੀ ਬੰਦੇ ਨੇ ਕੀਤਾ ਕਿ ਜਿਹੜੀਆਂ ਗਰਾਂਟਾ ਕੁਝ ਜਿਹੜੀਆਂ ਗਰੀਬਾਂ ਨੂੰ ਮਿਲਣੀਆਂ ਚਾਹੀਦੀਆਂ ਸੀ ਜਿਹੜੇ ਪਹਿਲਾਂ ਹੀ ਆਪਣੇ ਤੇ ਪੱਕੇ ਤੌਰ ਤੇ ਰਹੇ ਦੇ ਜਾਣ ਦਾ ਕੋਈ ਨੌਕਰੀਆਂ ਕੋਸ਼ ਆ ਉਹਨਾਂ ਨੇ ਉਹ ਆਪਣੇ ਵੱਲੋਂ ਖਿੱਚ ਲਿਆ ਸਾਰਾ ਕੁਝ ਜੇ ਸਪੰਸਾ ਉਹਦੀ ਵੀ ਗਲਤੀ ਆ ਵੀ ਜਿਹੜੇ ਉਹਨਾਂ ਨੇ ਇਹਨਾਂ ਦੇ ਜਸਵੰਤ ਸਿੰਘ ਤੇ ਗਵਾਹ ਤੌਰ ਤੇ ਖਬੀਰ ਸਿੰਘ ਤੇ ਮੇਰੇ ਮੇਰੀ ਨਾਲ ਦੀ ਦੇ ਉਹ ਉਸ ਮਤੇ ਦੇ ਉੱਪਰ ਸਾਈਨ ਕੀਤੇ ਆ ਜਾਲੀ ਸਾਈਨ ਕੀਤੇ ਖੁਦ ਆਪ ਕਿ ਜਿਹੜੇ ਮਤੇ ਦੇ ਨਾਲ ਇਹਨਾਂ ਦੇ ਜਿਹੜੇ ਯੋਗ ਪਰਿਵਾਰੀ ਉਹ ਯੋਗ ਰਹਿਗੇ ਉਸ ਸਕੀਮ ਤੋਂ ਤੇ ਜਿਹਦੇ ਕਰਕੇ ਉਹ ਜਿਨ੍ਹਾਂ ਦੇ ਸਾਈਨ ਲੋਕਾਂ ਨੇ ਤੇ ਹੁਣ ਉਹਨਾਂ ਨੂੰ ਹੀ ਗਾਲਾਂ ਕੱਢਣੀਆਂ ਹਾਂ ਜਿੰਨਾਂ ਦਾ ਨਾਮ ਹਾਂ ਜਦੋਂ ਸਾਰੇ ਜਿਨ੍ਹਾਂ ਦੇ ਸਾਈਨਾਂ ਦੇ ਲੋਕਾਂ ਨੇ ਗਾਲਾਂ ਕੱਢੀਆਂ ਚਲੋ ਸਾਡੇ ਧਿਆਨ ਚਾਹੀਏ ਗੱਲ ਆਪਾਂ ਇੱਥੇ ਗੁਰਦਵਾਰ ਸਾਹਿਬ ਕੱਠੇ ਹੋ ਗਏ ਹੱਥ ਜੋੜੇ ਇਹਨਾਂ ਨੇ ਗੜੀ ਅਪੀਲ ਕੀਤੀ ਵੀ ਸਾਡਾ ਕੋਈ ਕਸੂਰ ਨਹੀਂ ਆ। ਵੇਖੋ ਜੀ ਕੋਈ ਵੀ ਗਲਤ ਇਲਜ਼ਾਮ ਆਪਣੇ ਤੇ ਕਿਉਂ ਲਵੇ ਕਿਸੇ ਦੀ ਗਲਤੀ ਦਾ ਕਿਉਂ ਕੋਈ ਸਜ਼ਾ ਭੁਗਤੇ। ਜਦੋਂ ਇਹ ਗੱਲ ਹੋਈ ਤੇ ਫਿਰ ਇਹ ਸਾਰਿਆਂ ਨਾਲ ਗੱਲਬਾਤ ਹੋਈ ਸਾਡੀ ਇੱਥੇ ਪੰਜ ਮੈਂਬਰ ਸਾਡੇ ਮੌਜੂਦ ਨੇ। ਬਾਕੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ ਤੁਹਾਨੂੰ ਸਾਰੀ ਗੱਲ ਦੱਸ ਦੇਣਗੇ ਵੀ ਅੱਗੇ ਜਿਹੜਾ ਉਹ ਮਤਾਂ ਪਾਇਆ ਗਿਆ ਉੱਤੇ ਸਰਪੰਚ ਦੀ ਕੋਈ ਸਟੈਂਪ ਨਹੀਂ ਆ। ਨਹੀਂ ਨਹੀਂ ਕੋਈ ਨਹੀਂ ਆ। ਉਹ ਫਿਰ ਗ੍ਰਾਂਟ ਜਿਹੜੀ ਕਢਾਈ ਗਈ ਆ ਸਬੰਧਤ ਅਧਿਕਾਰੀਆਂ ਦੇ ਮਿਲੀ ਇਹ ਤੇ ਹੋ ਸਕਦਾ ਜੀ ਸੈਕਟਰੀ ਸਾਹਿਬ ਜਵਾਬ ਦੇਣਗੇ ਉਸ ਟਾਈਮ ਦੇ ਜਾਂ ਡੀਪੀਓ ਸਾਹਿਬ ਇਹ ਤੇ ਮੈਂ ਸਰਕਾਰਗਾਰੀ ਆਪਣੀ ਡੀਸੀ ਸਾਹਿਬ ਗਾੜੀ ਮਾਨ ਜੋਗ ਸਾਡੇ ਹਲਕੇ ਦੇ ਨਮਾਇੰਦੇ ਸ੍ਰੀ ਅਮਰਪਾਲ ਸਿੰਘ ਜੀ ਮੈਂ ਉਹਨਾਂ ਗਾੜੀ ਅਪੀਲ ਕਰਦਾ ਵੀ ਇਹਦੀ ਜਿਹੜੀ ਆ ਵੀ ਪੂਰੀ ਜਾਂਚ ਕੀਤੀ ਜਾਵੇ ਜੋ ਇਹਨਾਂ ਜਿਨ੍ਹਾਂ ਦੇ ਹੱਕ ਜਨਾਨ ਗਰੀਬਾਂ ਨੂੰ ਨਹੀਂ ਮਿਲੇ ਨਾਲ ਉਹਨਾਂ ਦੇ ਹੱਕ ਦਿੱਤੇ ਜਾਣ ਜੀ ਤੇ ਬਾਕੀ ਸਾਡੇ ਜਿਹੜੇ ਜਾਲੀ ਸਾਈਨ ਹੋਏ ਉਹਦੇ ਪ੍ਰਤੀ ਜੋ ਬਣਦੀ ਕਾਰਵਾਈ ਕੀਤੀ ਜਾਵੇ ਤੇ ਬਾਕੀ ਇੱਕ ਛੱਡ ਹੁੰਦੇ ਆ ਜੀ ਛੱਡ ਵਾਲੀ ਸਕੀਮ ਹੁੰਦੀ ਆ ਉਹ ਜਿਹੜੇ ਬੰਦਿਆਂ ਨੂੰ ਲੋੜ ਹੁੰਦੀ ਉਹਨਾਂ ਨੂੰ ਉਹਨਾਂ ਤੱਕ ਪਹੁੰਚਦੀ ਨਹੀਂ ਉਹ ਜਨਾਂ ਦੀ ਛੱਟਿੰਗ ਹੁੰਦੀ ਹੈ ਜਾਂ ਕਿਤੇ ਸਰਕਾਰੀ ਦਰਬਾਰੇ ਆਪਣੀ ਮਾੜੀ-ਮੋਟੀ ਜਾਂ ਬੀਡੀਪੀਓ ਦਫ਼ਤਰ ਨਾਲੋਂ ਕਿਤੇ ਲਾ ਲੋ ਉਹ ਚੱਕਰ ਦੇ ਵਿੱਚ ਇੱਕ ਪਰਿਵਾਰ ਇੱਕ ਘਰ ਦੇ ਵਿੱਚ ਚਾਰ-ਚਾਰ ਛੱਡ ਦੋ-ਦੋ ਤਿੰਨ-ਤਿੰਨ ਛੱਡ ਚੰਗੇ ਭਲੇ ਜਿਹੜੇ ਇੱਕ ਗਰੀਬਾਂ ਦਾ ਹੱਕ ਬਣਦਾ ਉਹ ਆਪਣੇ ਘਰਾਂ ਨੂੰ ਲੈ ਜਾਂਦੇ ਆ ਜਿਨ੍ਹਾਂ ਦਾ ਕੋਈ ਅਧਿਕਾਰ ਨਹੀਂ ਹੈਗਾ ਹਾਂ ਉਹ ਪਹਿਲਾਂ ਤੋਂ ਹੀ ਹਾਂ ਉਹ ਪਹਿਲਾਂ ਤੋਂ ਹੀ ਪਏ ਇੱਕ ਕਿਹਾ ਗਿਆ ਸੀ ਕਿ ਇੱਕ ਪ੍ਰਵਾਸੀ ਨੂੰ ਜਿਹੜਾ ਵਾ ਇੱਥੇ ਦਾ ਹਾਂਜੀ ਚਲੋ ਉਹ ਪ੍ਰਵਾਸੀ ਮੈਂ ਉਹ ਵੀ ਗੱਲ ਤੁਹਾਨੂੰ ਕਹੇਰ ਕਰਦਾ ਕਿ ਉਹ ਤਕਰੀਬਨ 30-40 ਸਾਲ ਤੋਂ ਇੱਥੇ ਰਹਿ ਰਿਹਾ ਉਹਦਾ ਪ੍ਰੂਫ ਵਗੈਰਾ ਆਈਡੀ ਪ੍ਰੂਫ ਵਗੈਰਾ ਇੱਥੇ ਦੇ ਬਣੇ ਹੋਏ ਪਰ ਜੇ ਆਪਾਂ ਇੱਕ ਅਮੀਰ ਬੰਦੇ ਦੇ ਨੌਕਰ ਨੂੰ ਗਰੀਬ ਕਹਿ ਦਈਏ ਜਿੰਦ ਕੋ ਇੱਕ ਰਹਿਣ ਨੂੰ ਛੱਤ ਆ ਖਾਣ ਨੂੰ ਰੋਟੀ ਦੋ ਟਾਈਮ ਦੀ ਵਿਹਲਾ ਵੀ ਰਵੇ ਉਹਨੂੰ ਸਭ ਕੁਝ ਮਿਲਦਾ ਆਪਾਂ ਆਪਾਂ ਉਹਨੂੰ ਗਰੀਬ ਕਵਾਂਗੇ ਕਿ ਜਿਹੜੇ ਵਿਚਾਰਿਆਂ ਦੇ ਨਿਆਣੇ ਛੋਟੇ ਛੋਟੇ ਆ ਜਿਹਨਾਂ ਦੇ ਸ਼ਨਾ ਚੋਂਦੇ ਕੋਠੇ ਚੋਂਦੇ ਆ ਕੀ ਗੱਲ ਉਹਦੇ ਪਹਿਲਾਂ ਪੱਕੇ ਕੋਠੇ ਚ ਰਹਿਣ ਦੇ ਹੱਕਵਾਨਾ ਦਾ ਨਹੀਂ ਬਣਦਾ ਜਿਨਾਂ ਦੇ ਵਿਚਾਰਿਆਂ ਦੇ ਕੰਨੀਆਂ ਛੱਤਾਂ ਦੇ ਨਿਆਣੇ ਵਿਚਾਰੇ ਨੁਕਰਾਂ ਹੀ ਲਗ ਲਗ ਰਾਤ ਨੂੰ ਸੌਂਦੇ ਜਿਹੜੇ ਮੈਂਬਰ ਪੰਚਾਇਤ ਸੀ ਉਸ ਮੌਕੇ ਦਿੱਤੇ ਦੇ ਉਹਨਾਂ ਦੇ ਵੀ ਸਾਈਨ ਨਹੀਂ ਹੋਏ ਤੇ ਇਹ ਕਿਸ ਤਿੱਕੇ ਨਾਲ ਮਤਾ ਜਿਹੜਾ ਵਾ ਇਹ ਤਾਂ ਹੁਣ ਜਵਾਬ ਦੀ ਅਧਿਕਾਰੀ ਦੇਣਗੇ ਸਰਕਾਰੀ ਸਾਹਿਬ ਜਵਾਬ ਦੇਣਗੇ ਜਾਂ ਜਿਨ੍ਹਾਂ ਨੇ ਸਰਵੇ ਕੀਤਾ ਇਸ ਚੀਜ਼ ਦਾ ਜਾਂ ਇਹਨਾਂ ਨੇ ਜਿਹਨਾਂ ਜਿਹੜਾ ਇੱਥੇ ਸਰਵੇ ਕਰਨ ਉਸ ਟਾਈਮ ਤੇ ਆਏ ਸੀ ਪਹਿਲਾਂ ਪਾਸ ਕੀਤੇ ਆ ہاں ਜਾਂ ਇੱਥੇ ਜਿਹੜਾ ਸਰਵੇ ਟਾਈਮ ਉਹ ਕਰ ਜਿਹੜੇ ਸਰਵੇ ਕਰਕੇ ਗਏ ਆ ਕਿ ਵਾਕਿਆ ਇਹ ਬੰਦਿਆਂ ਨੂੰ ਲੋੜ ਆ ਤੇ ਗਰੋਰ ਦੇ ਵਿੱਚ ਛੱਡ ਪਏ ਆ ਉਹਦਾ ਝਾੜੀ ਇਹਨਾਂ ਨੇ ਲਾਤੇ ਆ ਜਿਹੜੇ ਲਾਉਂਦੇ ਆ ਪ੍ਰਧਾਨ ਮੰਤਰੀ ಗ್ರಾಮ ਦੋਦਨਾ ਹਾਂ ਉਹ ਜਾਰੀ ਲੱਗੇ ਤੇ ਲਾਇ ਵੀ ਚਪਾ ਕੇ ਕਿਸੇ ਨੂੰ ਪਤਾ ਨਾ ਲੱਗੇ ਤੇ ਦੂਰੀ ਗੱਲ ਆ ਵੀ ਛੱਡਾਂ ਦੀ ਵੀ ਸਾਰੀ ਇਨਕੁਆਰੀ ਹੋਣੀ ਚਾਹੀਦੀ ਆ ਉਦੇ ਵਿੱਚ ਕੌਰਾਂ ਦੀ ਵੀ ਹੁਜੂਰੀ ਚੀਦਾ ਉਹ ਅਧਿਕਾਰੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਛੱਡ ਪਾਸ ਕੀਤੇ ਆ ਪਿੰਡ ਦੇ ਵਿੱਚੋਂ ਨਿਕਵਾਰੀ ਹੋਵੇ ਛੱਪੜਾਂ ਦੀਆਂ ਗਰਾਂਦਾ ਜੀਵਰਾਜ ਦੇ ਪੈਸੇ ਆਏ ਆ ਹਾਂਜੀ ਕੋਈ ਛੱਪੜ ਦੇ ਵਿੱਚ ਕੋਈ ਪੈਸਾ ਨਹੀਂ ਲੱਗਾ ਉਹਦਾ ਬੇਰਵਾ ਸਾਨੂੰ ਜਾਂ ਵੀਡੀਓ ਸਾਹਿਬ ਦਵੇ ਜਾਂ ਸਕਟਰੀ ਸਾਹਿਬ ਦਵੇ ਲਗਭਗ ਕਿੰਨੇ ਲੱਖ ਰੁਪਇਆ ਜਿਹੜਾ ਖਰਚਾ ਗਿਆ ਤਕਰੀਬਨ 84 ਲੱਖ ਦੇ ਕਰੀਬ ਅੰਦੇ ਆਇਆ ਵਾ ਤੇ ਲੱਗਾ ਜਿਹੜੀਆਂ ਗਲੀਆਂ ਬਣਾਈਆਂ ਵਾ ਉਹ ਛੋ ਜਹਾੜਾ ਕਿਤੀਆਂ ਵਾਂ ਤੇ ਬੜੀਆਂ ਕੱਟਵਾ ਇਹਨਾਂ ਦੇ ਵਿੱਚ ਗੱਲਬਾਤ ਬਹੁਤ ਰਹੀ ਜੀ ਉਦਾਂ ਹੀ ਬਜਰੀ ਚਾਹੀਦੀ ਪੌਣੀ ਬਜਰੀ ਕਿਹ ਚ ਨਹੀਂ ਮੈਨੂੰ ਤਹਤਾਂ ਲਈ ਵੀ ਬਜਰੀ ਪਈ ਕੇ ਪੱਕੀਆਂ ਹੋਈਆਂ ਰੇਤਾ ਦੇ ਉੱਤੇ ਇਟਾਂ ਲਾਈਆਂ 20 ਲੱਖ ਰੁਪਇਆ ਆ ਉਹ ਬਾਕੀ ਇਹ ਦੂਸਰੀ ਗੱਲ ਇਹ ਆ ਦੂਸਰੀ ਗੱਲ ਬੇਨਤੀ ਇਹ ਆ ਵੀ ਮੈਂਬਰ 12 13 ਨਰੇਗਾ ਦੇ ਵਿੱਚ ਕੰਮ ਕਰ ਰਿਹਾ ਆ 150 ਬੰਦੇ ਦੀ ਲਿਸਟ ਆ ਉਹਨਾਂ ਦੇ ਵਿੱਚ ਉਹ ਪੂਰੇ ਕੰਨ ਵੀ ਇੱਕ ਮਿਸਤਰੀ ਹੁੰਦਾ ਵਾ ਤੇ ਤਿੰਨਾਂ ਚੌ ਮਿਸਤਰੀਆਂ ਦੀ ਉੱਤੇ ਜਿੜੀ ਪਾਈ ਹੁੰਦੀ ਆ ਹਾਂਜੀ ਹਾਂਜੀ ਇਹ ਇਹ ਚਾਹੀਦਾ ਵਾ ਇਹ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਤੇ ਸਾਰੀ ਇੱਕ ਬੇਨਤੀ ਆ ਕਿ ਜਿਨ੍ਹਾਂ ਨੂੰ ਹੱਕ ਮਿਲਣਾ ਹੈ ਕਿ ਇਹਦਾ ਗਰੀਬਾਂ ਦਾ ਜੋ ਵੀ ਆ ਤੇ ਜੋ ਜਿੱਦਾਂ ਨਰੇਕਾ ਦੇ ਵਿੱਚ ਜਿੰਨੇ ਵੀ ਮੈਂਬਰ ਪਏ ਉਹਨਾਂ ਨੂੰ ਵਾਰਿਸਰ ਦਿਹਾੜੀ ਮਿਲਣੀ ਚਾਹੀਦੀ ਆ ਕਈਆਂ ਤੇ ਵੀਰਾਂ ਨੂੰ ਮਿਲਦੀ ਨਹੀਂ ਵਿਚਾਰਿਆਂ ਤੇ ਕਈ ਉਹ ਪੱਕੇ ਲਗੇ ਆ ਤੇ ਇਹ ਸਰਪੰਚ ਸਾਹਿਬ ਨੂੰ ਬੇਨਤੀ ਆ ਕਿ ਇਹ ਕੰਮ ਜ਼ਰੂਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਬੇਨਤੀ ਇਹ ਸਾਡੀ ਫਰਸਾਸ਼ਨ ਨੂੰ ਵੀ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਆ ਵੀ ਜਿਹੜੇ ਅਜੋਕ ਕਰਾਰ ਦੇ ਕੇ ਕਮਰੇ ਗਰੀਬ ਪਰਿਵਾਰਾਂ ਦੇ ਕਟਵਾਏ ਗਏ ਹਨ ਉਹਨਾਂ ਦਾ ਦੁਬਾਰਾ ਤੋਂ ਸਰਵੇ ਕਰਵਾਇਆ ਜਾਵੇ ਤੇ ਉਹ ਗਰੀਬ ਪਰਿਵਾਰਾਂ ਨੂੰ ਕਮਰੇ ਪਵਾ ਕੇ ਦਿੱਤੇ ਜਾਣ ਤੇ ਜਿਹੜੇ ਮਿਸਾਬਕਾ ਸਰਪੰਚ ਜੀਵਨ ਸਿੰਘ ਨੇ ਜਾਲੀ ਸਾਈਨ ਕਰਕੇ ਕਮਰੇ ਕਟਵਾਏ ਆ ਇਹ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਗਰਾਊਂਡ ਲੈਵਲ ਤੇ ਜੋ ਗ੍ਰਾਂਡਾਂ ਦਾ ਜੋ ਪੈਸਾ ਆਇਆ ਉਹਦਾ ਇਹਦੇ ਕੋਲੋਂ ਹਸਾਬ ਦਾ ਪੁੱਛਿਆ ਜਾਵੇ ਬਾਗਵੇਂ ਮਹੀਨੇ ਦੇ ਆਏ ਸੀ ਮੇਰੇ ਕੋਲ ਦਰਖਾਸਤ ਲੈ ਕੇ ਪੰਚਾਇਤ ਅਫਸਰ ਜਸਵੰਤ ਸਿੰਘ ਨੂੰ ਮਾਰਕ ਕੀਤੀ ਆ ਹਾਂਜੀ ਜੋ ਵੀ ਉਹ ਪੜਤਾਲ ਕਰਕੇ ਦੇਏਗਾ ਸਾਨੂੰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਲਈ ਜਾਈਗੀ ਤੇ ਲੋਕਾਂ ਦਾ ਕਹਿਣਾ ਵਾ ਕੀ ਸਾਡੇ ਸੈਨ ਜਿਹੜੇ ਆ ਉਹ ਵੀ ਜੈਲੀ ਆ ਉਹੀ ਪੜਤਾਲ ਕਰਾਉਣੀ ਹੈ ਨਾ ਠੀਕ ਹੈ ਜੀ ਇਹੀ ਐਪਲੀਕੇਸ਼ਨ ਦੇ ਰਹੇ ਵੇਗਾ ਸਾਡੇ ਸੈਨ ਜਾਲੀ ਹੈ ਇਹਨਾਂ ਨੇ ਕੀਤੇ ਸਾਈਨ ਨਹੀਂ ਕੀਤੇ ਹੈ ਵੀ ਉਹ ਤੇ ਪੜਤਾਲ ਤੋਂ ਇਨਕੁਆਰੀ ਕਰਕੇ ਪਤਾ ਲੱਗੇਗਾ ਨਾ ਬਾਅਦ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਠੀਕ ਹੈ ਉਹ ਕੌਣ ਦੇਤੀ ਆ ਪੰਚਾਇਤ ਅਫਸਰ ਨੂੰ ਹਾਂਜੀ ਅੱਗੇ ਦੋ ਛੁੱਟਣਾ ਆ ਗਏ ਅੱਜ ਕੱਲ੍ਹ ਚ ਕਰ ਦੇਣੀ ਆ ਉਹਨੇ ਹਾਂ ਕੋਈ ਗੱਲ ਨਹੀਂ ਜੋ ਵੀ ਗਾੜੀ ਉੱਪਰ ਸੇ ਜਾਵੇਗਾ ਤਾਂ ਨਾ ਦਿੱਤਾ ਜਾਵੇਗਾ ਸਰ ਇਹ ਨਾ ਦੋਕਾਨ ਨੂੰ ਗਲਤ ਫਹਿਮੀ ਆ ਸਰ ਮੇਰੇ ਵੱਲੋਂ ਨਾ ਇੱਕ ਘਰ ਘਰ ਜਾ ਕੇ ਲੋਕਾਂ ਦਾ ਮਤਲਬ ਹਾਲਾਤ ਦੇਖ ਕੇ ਇੱਕ ਲਿਸਟ ਬਣਾਈ ਕੀ ਸੀ ਉਹ ਫਿਰ ਮਹਿਕਮੇ ਨੂੰ ਆਪਾਂ ਦਿੱਤੀ ਸੀਗੀ ਤੇ ਉਹ ਫਿਰ ਉਦੋਂ ਉਹ ਤੋਂ ਇੱਕ ਸਾਲ ਬਾਅਦ ਮਹਿਕਮੇ ਦੀ ਟੀਮ ਆਉਂਦੀ ਚੈੱਕ ਕਰਨ ਸਰ ਉਹਨਾਂ ਨੇ ਘਰ ਘਰ ਵਿਜ਼ਿਟ ਕਰਕੇ ਮਤਲਬ ਕਿ ਚੈੱਕ ਕੀਤਾ ਉਹਨਾਂ ਨੇ ਤੇ ਜਿਹੜੇ ਉਹਦੇ ਵਿੱਚ ਜੋਗ ਪਾਏ ਗਏ ਉਹ ਜੋਗ ਲਿਖਤੇ ਉਹਨਾਂ ਸਰ ਤੇ ਜਿਹੜੇ ਅਜੋਗ ਪਏਦੇ ਉਹ ਜੋ ਉਹ ਲਿਖੇ ਗਏ ਸਰ ਉਹ ਜਿਹੜੇ ਬੰਦੇ ਕਹਿ ਰਹੇ ਨੇ ਕਿ ਸਾਡੇ ਸੈਨਿਕ ਕੀਤੇ ਇਹਨਾਂ ਨੇ ਉਹਨਾਂ ਬੰਦੇ ਦੇ ਸਰ ਸੈਨ ਹੈ ਨਹੀਂਗੇ ਉਹ ਇਹ ਕੁਝ ਪਿੰਡ ਦੇ ਮੋਹਤਬਰ ਬੰਦੇ ਉਹਨਾਂ ਦੇ ਸੈਨ ਹੈਗੇ ਜੀ ਸਰ ਇਹ ਉਹਨਾਂ ਨੂੰ ਗਲਤ ਫਰਮੀ ਜੀ ਤੇ ਬਾਕੀ ਸਰ ਦੋ ਤਿੰਨ ਬੰਦੇ ਹੈਗੇ ਪਿੰਡ ਵਿੱਚ ਸਰਾਰਤੀ ਅਨਸਰ ਜਿਹੜੇ ਲੋਕਾਂ ਨੂੰ ਮਰਾ ਕਰ ਰਹੇ ਨੇ ਕੋਈ ਸਰ ਇਦਾਂ ਦੀ ਗੱਲ ਨਹੀਂ ਕੋਈ ਧੋਖਾ ਧੜੀ ਕਿਸੇ ਨਾਲ ਹੋਈ ਹੋਵੇ ਕੋਈ ਇਦਾਂ ਦਾ ਹੈ ਨਹੀਂ ਕੋਈ ਚੱਕਰ ਜੇ ਕਿਸੇ ਨੂੰ ਡਾਟ ਆ ਉਹ ਮੈਂ ਦਫ਼ਤਰ ਜਾ ਕੇ ਮੈਗਮੇ ਤੋਂ ਪਤਾ ਕਰ ਸਕਦਾ